ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਸਾਬਤ ਮੂੰਗੀ ਮਸਰੀ ਦੀ ਦਾਲ। ਹੁਣ ਅਸੀਂ ਲਵਾਂਗੇ ਇੱਕ ਕੌਲੀ ਮਸਰੀ ਦੀ ਦਾਲ, ਅੱਧੀ ਕੌਲੀ ਮੂੰਗੀ ਦੀ ਦਾਲ। ਇਹਨੂੰ ਭੇਵਾਂਗੇ ਪੰਦਰਾਂ ਮਿੰਟ। ਹੁਣ ਪੰਦਰਾਂ ਮਿੰਟ ਹੋ ਗਏ ਹਨ। ਇਹਨੂੰ ਚੰਗੀ ਤਰ੍ਹਾਂ ਧੋ ਕੇ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਪਾਵਾਂਗੇ, ਪਾਣੀ ਪਾਵਾਂਗੇ, ਇੱਕ ਦੋ ਚਮਚ ਨਮਕ ਦੇ, ਇੱਕ ਚਮਚ ਹਲਦੀ ਦਾ ਪਾ ਕੇ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਢੱਕਾਂਗੇ, ਚਾਰ ਪੰਜ ਸੀਟੀਆਂ ਆਣ ਦੇਵਾਂਗੇ। ਦਾਲ ਦੇ ਤੜਕੇ ਲਈ ਚਾਰ ਟਮਾਟਰ, ਚਾਰ ਮਿਰਚਾਂ, ਇੱਕ ਅਦਰਕ ਦਾ ਟੁਕੜਾ, ਥੋੜ੍ਹਾ ਜਿਹਾ ਲਸਣ, ਕੜੀ ਪੱਤਾ, ਦੋ ਪਿਆਜ਼। ਪਿਆਜ਼ਾਂ ਨੂੰ ਅਸੀਂ ਚੌਪ ਕਰਾਂਗੇ। ਇਹਨਾਂ ਸਾਰਿਆਂ ਨੂੰ ਅਸੀਂ ਗ੍ਰਾਈਂਡ ਕਰਾਂਗੇ। ਪੈਨ ਵਿੱਚ ਥੋੜ੍ਹਾ ਤੇਲ ਪਾਵਾਂਗੇ, ਇਹਦੇ ਵਿੱਚ ਪਾਵਾਂਗੇ ਜੀਰਾ, ਥੋੜ੍ਹਾ ਜਿਹਾ ਗਰਮ ਹੋ ਕੇ ਭੁੰਨਣ ਦੇਵਾਂਗੇ। ਅਸੀਂ ਚੌਪ ਕੀਤੇ ਹੋਏ ਪਿਆਜ਼ ਪਾਵਾਂਗੇ ਅਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਪ੍ਰੈਸ਼ਰ ਕੁੱਕਰ ਖੋਲ੍ਹ ਕੇ ਦੇਖਾਂਗੇ, ਦਾਲ ਪੱਕ ਚੁੱਕੀ ਹੈ ਅਤੇ ਹੁਣ ਪਿਆਜ਼ ਵੀ ਭੁੰਨੇ ਗਏ ਹਨ। ਥੋੜ੍ਹੀ ਜਿਹੀ ਪਾਵਾਂਗੇ ਕਸੂਰੀ ਮੇਥੀ, ਇੱਕ ਚਮਚ ਪਾਵਾਂਗੇ ਹਲਦੀ ਪਾਊਡਰ, ਇੱਕ ਚਮਚ ਧਨੀਆ ਪਾਊਡਰ, ਥੋੜ੍ਹੀ ਜਿਹੀ ਕਾਲੀ ਮਿਰਚ, ਦੋ ਨਮਕ ਦੇ ਚਮਚ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਅਸੀਂ ਟਮਾਟਰ, ਮਿਰਚ, ਅਦਰਕ, ਕੜੀ ਪੱਤਾ ਅਤੇ ਲਸਣ ਦੇ ਪੇਸਟ ਨੂੰ ਪਾ ਕੇ ਮਿਕਸ ਕਰਾਂਗੇ। ਹੁਣ ਗ੍ਰਾਈਂਡਰ ਜਾਰ ਜਿਹਦੇ ਵਿੱਚ ਅਸੀਂ ਪੇਸਟ ਬਣਾਇਆ ਸੀ, ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਪਾਵਾਂਗੇ ਅਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਅਸੀਂ ਦਸ ਪੰਦਰਾਂ ਮਿੰਟ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਇਹ ਮਸਾਲਾ ਤਿਆਰ ਹੋ ਗਿਆ ਹੈ। ਹੁਣ ਇਸ ਮਸਾਲੇ ਨੂੰ ਅਸੀਂ ਦਾਲ ਦੇ ਵਿੱਚ ਪਾਵਾਂਗੇ ਅਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਅਸੀਂ ਦਾਲ ਨੂੰ ਲਾਵਾਂਗੇ ਹਿੰਗ ਦਾ ਤੜਕਾ। ਇੱਕ ਚਮਚ ਪਾਵਾਂਗੇ ਦੇਸੀ ਘਿਓ, ਉਹਨੂੰ ਮੈਲਟ ਹੋਣ ਦੇਵਾਂਗੇ। ਉਹਦੇ ਵਿੱਚ ਪਾਵਾਂਗੇ ਦੋ ਚੁਟਕੀ ਹਿੰਗ। ਹੁਣ ਦਾਲ ਦੇ ਵਿੱਚ ਪਾਵਾਂਗੇ ਅਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਅਸੀਂ ਅੱਧਾ ਗਲਾਸ ਪਾਵਾਂਗੇ ਪਾਣੀ, ਇਹਨੂੰ ਪਕਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਹਿੰਗ ਅਤੇ ਦੇਸੀ ਘੀ ਲੱਗਿਆ ਹੋਇਆ ਹੈ ਉਹ ਵੇਸਟ ਨਾ ਜਾਵੇ। ਫਿਰ ਅਸੀਂ ਦਾਲ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾਵਾਂਗੇ। ਦਾਲ ਨੂੰ ਅਸੀਂ ਦਸ ਮਿੰਟ ਪਕਾਵਾਂਗੇ। ਦਸ ਮਿੰਟ ਪੱਕਣ ਤੋਂ ਬਾਅਦ ਦਾਲ ਤਿਆਰ ਹੈ। ਖਾਓ ਤੇ ਖਿਲਾਓ, ਤੁਸੀਂ ਵੀ ਬਣਾਓ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।